ਲੋਕ ਵੀ ਖੁਸ਼ ਨੇ ਤੇ ਮੇਰੇ ਲਈ ਵੀ ਇਹ ਤਸੱਲੀ ਵਾਲੀ ਗੱਲ ਹੈ ਕਿ ਮੈਂ ਅ, ਅੱਜ ਉਸ ਰੋਡ ਤੇ ਖੜਾ ਜਿਸ ਰੋਡ ਦਾ ਪਿਛਲੇ ਕਈ ਸਾਲਾਂ ਤੋਂ ਅ, ਲੋਕ ਸੰਤਾਪ ਭੋਗ ਰਹੇ ਸਨ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨੌਂ ਕਰੋੜ ਪੈਂਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਇਸ ਸੜਕ ਦੇ ਨਿਰਮਾਣ ਕਾਰਜ ਆਰੰਭ ਕਰਾਏ ਸਨ। ਸੋ ਅ, ਲਗਭਗ ਇਹ ਗਿਆਰਾਂ ਬਾਰਾਂ ਕਿਲੋਮੀਟਰ ਦੀ ਸੜਕ ਹੈਗੀ ਆ। ਇਹ ਕੇਵਲ ਸੜਕ ਹੀ ਨਹੀਂ ਬਲਕਿ ਇਹਦੇ ਜਜ਼ਬਾਤ ਵੀ ਅ, ਲੋਕਾਂ ਦੇ ਇਸ ਸੜਕ ਨਾਲ ਜੁੜੇ ਆ, ਕਿਉਂਕਿ ਅ, ਸ਼ਹੀਦ ਗੁਰਬਚਨ ਸਿੰਘ ਸਲਾਰੀਆ ਉਹਨਾਂ ਦੀ ਅ, ਨਾਂ ਦੇ ਉੱਤੇ ਜਿਹੜਾ ਇਹ ਰੋਡ ਵੱਜਦਾ ਔਰ ਨਾਲ ਦੀ ਨਾਲ ਇਹ ਬਾਲੀਵੁੱਡ ਦੇ ਮਹਾਨ ਸਟਾਰ ਦੇਵਾਨੰਦ ਦੇ ਪਿੰਡ ਨਾਲ ਵੀ ਇਹ ਜੁੜਦਾ, ਘਰੋਟੇ ਦੇ ਨਾਲ। ਸੋ ਦੋ ਵੱਡੀਆਂ ਸ਼ਖਸੀਅਤਾਂ ਅ, ਜਿਨ੍ਹਾਂ ਨੇ ਅ, ਮੁਲਕ ਦੇ ਅੰਦਰ ਬਹੁਤ ਵੱਡੀ ਕੰਟਰੀਬਿਊਸ਼ਨ ਕੀਤੀ ਔਰ ਅ, ਮੈਨੂੰ ਖੁਸ਼ੀ ਹੈ ਵੀ ਅੱਜ ਇਸ ਅ, ਰੋਡ ਦਾ ਜਿਹੜਾ ਨਿਰਮਾਣ ਕਾਰਜ ਆ ਉਹ ਅੰਤਮ ਅ, ਪੜਾਅ ਤੇ ਗੁਜ਼ਰ ਰਿਹਾ। ਅੱਜ ਲੁੱਕ ਪੈਣੀ ਸ਼ੁਰੂ ਹੋਈ ਆ। ਸੋ ਮੈਂ ਉਚੇਚਾ ਇਹਨੂੰ ਦੇਖਣ ਲਈ ਆਇਆ। ਸੋ ਮੇਰੇ ਨਾਲ ਤਮਾਮ ਸਾਡੇ ਇਹਨਾਂ ਲਾਗਲੇ ਪਿੰਡਾਂ ਦੇ ਸਰਪੰਚ ਸਾਹਿਬਾਨ, ਸਾਡੇ ਆਗੂ ਔਰ ਪੀਡਬਲਯੂਡੀ ਦੇ ਅਫਸਰ, ਠੇਕੇਦਾਰ ਸਾਰੇ ਇੱਥੇ ਮੌਜੂਦ ਨੇ ਔਰ ਜੋ ਅਸੀਂ ਚਾਹੁੰਦੇ ਹਾਂ ਵੀ ਕੁਆਲਿਟੀ ਦੇ ਨਾਲ ਕੰਮ ਹੋਵੇ, ਸਾਨੂੰ ਤਸੱਲੀ ਹੈ ਵੀ ਉਹ ਕੰਮ ਇੱਥੇ ਅ, ਚੰਗੀ ਕੁਆਲਿਟੀ ਨਾਲ ਹੋ ਰਿਹਾ। ਲੋਕ ਵੀ ਅ, ਖੁਸ਼ ਨੇ ਔਰ ਬੜੇ ਅ, ਥੋੜੇ ਸਮੇਂ ਦੇ ਅੰਦਰ ਇਹ ਸੜਕ ਦਾ ਨਿਰਮਾਣ ਕਾਰਜ ਕਰਕੇ ਹੁਣ ਕੁਝ ਦਿਨਾਂ ਦੀ ਗੱਲ ਆ ਵੀ ਇਹਨੂੰ ਸਮੂਥਲੀ ਅਸੀਂ ਲੋਕਾਂ ਨੂੰ ਸਮਰਪਿਤ ਕਰਾਂਗੇ। ਸੋ ਅੱਜ ਮੈਂ ਸੜਕਾਂ ਦੇ ਜਿਹੜੇ ਨਿਰਮਾਣ ਕਾਰਜ ਚੱਲ ਰਹੇ ਨੇ ਹਲਕੇ ਦੇ ਅੰਦਰ, ਅੱਜ ਉਹਨਾਂ ਨਿਰਮਾਣ ਕਾਰਜਾਂ ਨੂੰ ਦੇਖਣ ਦੇ ਲਈ ਅ, ਸਵੇਰ ਦੇ ਲੱਗੇ ਆ। ਸੋ ਇਸ ਤੋਂ ਬਾਅਦ ਅਸੀਂ ਅਲੀ ਖਾਨ ਨੂੰ ਜਾਣਾ, ਫਿਰ ਨਾਲ ਦੀ ਨਾਲ ਸ਼ੇਰਪੁਰ ਤੋਂ ਲੈ ਕੇ ਪੰਜੋੜ, ਫੂਲ ਪਿਆਰਾ ਅਪ ਟੂ ਸੁਜਾਨਪੁਰ ਉਹ ਰੋਡ ਦੇਖਣਾ। ਸੋ ਇਸੇ ਤਰ੍ਹਾਂ ਅ, ਜਿਹੜਾ ਭਰਿਆਲ ਲਾੜੀ ਧੋਬੜਾ ਅਪ ਟੂ ਤਾਰਾਗੜ੍ਹ ਉਹ ਰੋਡ ਦੇਖਣਾ। ਸੋ ਅੱਜ ਅ, ਰੋਡਾਂ ਦੀ ਅ, ਜਿਹੜੀ ਉਹ ਅ, ਕਹਿ ਸਕਦੇ ਹਾਂ ਕਿ ਆਪਾਂ ਜਿਹੜੀ ਉਹ ਨਿਰਮਾਣ ਕਾਰਜ ਆ ਉਹਨੂੰ ਚੈੱਕ ਕਰਨ ਲਈ, ਦੇਖਣ ਦੇ ਲਈ ਅੱਜ ਅਸੀਂ ਫੀਲਡ ਦੇ ਵਿੱਚ ਆ।
ਮੈਂ ਪਿੰਡ ਮੈਂ ਪਿੰਡ ਜੰਗਲ ਦਾ ਵਾਸੀ ਹਾਂ ਜੀ। ਮੈਂ ਮੰਤਰੀ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਕਿ ਇਹ ਸੜਕ ਦਾ ਜਿਹੜਾ ਕੰਮ ਉਹਨਾਂ ਨੇ ਇੰਨੀ ਜਲਦੀ ਫਾਸਟ ਕਰਵਾਇਆ ਕਿ ਅੱਠ ਦਸ ਦਿਨ ਦੇ ਵਿੱਚ ਵਿੱਚ ਹੀ ਕੰਪਲੀਟ, ਯਾਨੀ ਕਿ ਸਾਡਾ ਪਿੰਡ ਜਿਹੜਾ ਇਹ ਕਵਰ ਹੋ ਗਿਆ ਜੰਗਲਾਂ। ਲੇਕਿਨ ਪਹਿਲੀਆਂ ਸਰਕਾਰਾਂ ਅੱਗੇ ਅਸੀਂ ਹਰ ਵਾਰੀ ਕਹਿੰਦੇ ਰਹੇ ਹਾਂ ਕਿ ਸਾਡਾ ਰੋਡ, ਔਰ ਜਿਸ ਜਿਸ ਵੀ ਨੁਮਾਇੰਦੇ ਨੂੰ ਟਿਕਟ ਮਿਲਦੀ ਸੀ ਉਹਨਾਂ ਕੋਲ ਇੱਕ ਹੀ ਪੁਆਇੰਟ ਹੁੰਦਾ ਸੀ ਕਿ ਤੁਸੀਂ ਸਾਨੂੰ ਵੋਟਾਂ ਪਾਓ ਤੇ ਸਾਡੇ ਤੋਂ ਪਿੱਛੇ ਇੱਕ ਪਿੰਡ ਪੈਂਦਾ ਜੀ ਡੀਡਾ, ਜਿੱਥੇ ਜੀ ਸ਼ਰਾਬ ਦਾ ਅ, ਕਾਰੋਬਾਰ ਚੱਲਦਾ, ਤੇ ਉਹ ਇਹੀ ਗੱਲ ਕਹਿੰਦੇ ਕਿ ਡੀਡੇ ਤੋਂ ਬੰਦੇ ਸ਼ਰਾਬ ਪੀਣਗੇ ਤੇ ਇੱਥੇ ਆ ਕੇ ਡਿੱਗਣਗੇ। ਲੇਕਿਨ ਅਸੀਂ ਸੜਕ ਅਜੇ ਤੱਕ ਨਹੀਂ ਦਿਖੀ। ਅਸੀਂ ਦਿਲੋਂ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਆਮ ਆਦਮੀ ਪਾਰਟੀ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਕੰਮ
ਅ, ਪਹਿਲਾਂ ਤਾਂ ਮੇਰਾ ਤੁਹਾਨੂੰ ਤੁਹਾਡਾ ਬਹੁਤ ਬਹੁਤ ਤੁਹਾਡੇ ਚੈਨਲ ਨੂੰ ਧੰਨਵਾਦ ਕਿ ਤੁਸੀਂ ਸਾਡੇ ਰੋਡ ਦਾ ਮੰਤਰੀ ਸਾਹਿਬ ਨਾਲ ਨਿਰੀਖਣ ਕਰਨ ਆਏ। ਸਾਨੂੰ ਅਸੀਂ ਮੰਤਰੀ ਸਾਹਿਬ ਦਾ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਆਪਣੇ ਇਲਾਕੇ ਵੱਲੋਂ, ਆਪਣੇ ਪਿੰਡ ਵੱਲੋਂ, ਕਿ ਜਿਹੜਾ ਵੀਹ ਪੱਚੀ ਸਾਲਾਂ ਤੋਂ ਸਾਡੇ ਪਿੰਡਾਂ ਨੂੰ ਕੋਹੜ ਲੱਗਿਆ ਹੋਇਆ ਸੀ, ਭੱਠੇ ਵਾਲਿਆਂ ਨੇ ਰੋਡ ਦੀ ਮੱਤ ਮਾਰੀ ਹੋਈ ਸੀ, ਉਸ ਰੋਡ ਤੇ ਅੱਜ ਲੁੱਕ ਪੈ ਰਹੀ ਹੈ ਤੇ ਬਹੁਤ ਹੀ ਇੱਕ ਤਿਉਹਾਰ ਦੀ ਤਰ੍ਹਾਂ ਅਸੀਂ ਇਹ ਦਿਨ ਨੂੰ ਦੇਖਿਆ ਦੇਖ ਸਕਦੇ ਹਾਂ ਤੇ ਬਹੁਤ ਹੀ ਵਧੀਆ ਕੰਮ ਹੈ ਮੰਤਰੀ ਸਾਹਿਬ ਦਾ। ਆਮ ਆਦਮੀ ਪਾਰਟੀ ਜਿੰਦਾਬਾਦ। ਬਹੁਤ ਹੀ ਵਧੀਆ ਕੰਮ ਹੋ ਰਿਹਾ।